ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਵਿੱਤਰ ਹਜ਼ੂਰੀ ਅੰਦਰ ਸ਼ਰਧਾ, ਪਿਆਰ, ਭਾਵਨਾ ਵਿੱਚ ਆਪ ਗੁਰਸਿੱਖਾਂ ਨੇ ਅੱਜ ਦਾ ਇਸ ਸਮਾਗਮ ਜੋ ਉਲੀਕਿਆ ਔਰ ਬੜੀ ਪ੍ਰੀਤ ਵਿੱਚ, ਬੜੇ ਟਿਕਾਓ ਵਿੱਚ, ਬੜੇ ਸਹਿਜ ਵਿੱਚ ਗੁਰਮੁਖੀ ਚੌਂਕੜੇ ਲਾ ਕੇ ਲੰਬੇ ਸਮੇਂ ਤੋਂ ਗੁਰੂ ਸਾਹਿਬ ਜੀ ਦੀ ਬਾਣੀ ਦਾ ਕੀਰਤਨ ਸੁਣ ਰਹੇ ਹੋ, ਵਿਚਾਰਾਂ ਸੁਣ ਰਹੇ ਸੀ। ਗੁਰੂ ਸਾਹਿਬ ਜੀ ਦੇ ਚਰਨਾਂ 'ਚ ਅਰਜ਼ੋਈ ਕਰੀਏ, ਮਹਾਰਾਜ ਸੁਮੱਤ ਦੇਣ, ਸਾਨੂੰ ਸੋਝੀ ਆਵੇ। ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕੌਤਕ ਕਰਕੇ, ਬਚਨ ਕਹਿ ਕੇ ਸਮਝਾਇਆ ਕੀ ਹੈ ਸਾਧ ਸੰਗਤ। ਗੁਰਮੁਖ ਪਿਆਰੇ ਮੇਰੇ ਤੋਂ ਪਹਿਲਾਂ ਤੁਹਾਡੇ ਨਾਲ ਜੋ ਬਚਨ ਕਰ ਰਹੇ ਸੀ, ਅਸਲ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਆ, ਇੱਕ ਸਿੱਖ ਦੀ ਜ਼ਿੰਦਗੀ ਦਾ ਤੱਤ ਸਾਰ ਹੈ। ਆਪ ਜੀ ਦੇ ਨਾਲ ਪੰਕਤੀ ਸਾਂਝੀ ਕਰ ਰਹੇ ਸਨ ਭਾਈ ਸਾਹਿਬ, ਜੋ ਨਰ ਦੁੱਖ ਮਹਿ ਦੁੱਖ ਨਹੀਂ ਮਾਨੈ। ਔਰ ਤੁਸੀਂ ਬੜੇ ਸੁਜੱਗ ਸਿਆਣੇ ਗੁਰਮੁਖ ਬੈਠੇ ਹੋ। ਇਸ ਪਵਿੱਤਰ ਪੰਕਤੀ, ਇਹ ਜਿਹੜਾ ਸਾਰਾ ਸ਼ਬਦ ਹੈ ਨਾ ਜੀ, ਤੁਸੀਂ ਇਸ ਸ਼ਬਦ ਨੂੰ ਬੜੀ ਬਰੀਕੀ ਨਾਲ, ਬੜੇ ਸਹਿਜ ਨਾਲ ਸਮਝਣ ਦਾ ਯਤਨ ਕਰੋ ਤੇ ਤੁਹਾਨੂੰ ਐਂ ਲੱਗੇਗਾ ਵੀ ਸਾਈਕੋਲੋਜੀਕਲੀ ਇਹ ਸ਼ਬਦ ਤੁਹਾਨੂੰ ਚੇਂਜ ਕਰ ਰਿਹਾ ਹੈ, ਬਦਲ ਰਿਹਾ ਹੈ, ਤੁਹਾਡੀ ਸਾਈਕੀ ਨੂੰ ਚੇਂਜ ਕਰ ਰਿਹਾ।
ਇਸ ਸ਼ਬਦ ਨੇ, ਜੋ ਜੋ ਤੁਸੀਂ ਇਹ ਸ਼ਬਦ ਨਾਲ, ਸਾਰੀ ਬਾਣੀ ਇੱਕ ਸਮਾਨ ਹੈ, ਪਰ ਗੁਰਮੁਖ ਪਿਆਰੇ ਬਚਨ ਸਾਂਝਾ ਕਰ ਰਹੇ ਸੀ, ਮੈਂ ਤਾਂ ਉਹ ਟੇਕ ਲੈ ਕੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਤੁਸੀਂ ਬਾਣੀ ਦਾ ਮੰਥਨ ਕਰਿਓ, ਕਹਿ ਕੀ ਰਹੇ ਨੇ ਮਹਾਰਾਜ, ਕਿੱਡੀ ਕਮਾਲ ਦੀ ਗੱਲ ਕਹੀ ਹੈ। ਕਿਉਂਕਿ ਜਦੋਂ ਅਸੀਂ ਦੁਨੀਆ ਤੇ ਅੱਜ ਵੀ ਸੰਸਾਰ ਦੀ ਬਿਰਤੀ ਨੂੰ ਵੇਖਦੇ ਹਾਂ ਤੇ ਦੋ ਗੱਲਾਂ ਤੇ ਟਿਕੀ ਹੋਈ ਹੈ, ਭਾਵੇਂ ਉਹ ਧਰਮ ਦੀ ਦੁਨੀਆ, ਭਾਵੇਂ ਉਹ ਸੰਸਾਰੀ ਦੁਨੀਆ। ਦੋ ਗੱਲਾਂ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਇਸ ਵੇਲੇ ਪੂਰੀਆਂ ਪ੍ਰਬਲ ਨੇ ਔਰ ਮੁੱਢ ਕਦੀਮ ਤੋਂ ਸੀ, ਇੱਕ ਹੈ ਲਾਲਚ, ਇੱਕ ਹੈ ਡਰ। ਜੇ ਸੱਚ ਪੁੱਛੋ ਨਾ, ਧਰਮ ਦੀ ਗੱਲ ਹੀ ਕਰ ਲਈਏ ਤੇ ਧੰਦਾ ਹੋ ਰਿਹਾ, ਬਿਜ਼ਨਸ ਹੋ ਰਿਹਾ ਲਾਲਚ ਦਾ ਤੇ ਡਰ ਦਾ। ਸਾਨੂੰ ਇਹ ਲੱਗ ਰਿਹਾ ਵੀ ਕੀ ਮਿਲੇਗਾ। ਉਸੇ ਤਰ੍ਹਾਂ ਜਿਵੇਂ ਦੁਕਾਨ ਤੇ ਜਾ ਕੇ ਅਸੀਂ ਕਹਿੰਦੇ ਹਾਂ ਵੀ ਪੈਸੇ ਦਿਆਂਗੇ ਤੇ ਕੀ ਮਿਲੇਗਾ, ਇੱਥੇ ਵੀ ਇਹੀ ਗੱਲ ਹੈ। ਧਰਮ ਕਰਮ ਕਰਾਂਗੇ, ਕੋਈ ਤੀਰਥਾਂ ਤੇ ਜਾ ਰਿਹਾ, ਕੋਈ ਵਰਤ ਨੇਮ, ਜੋ ਵੀ ਆਪਣਾ ਆਪਣਾ ਕਰਮ ਹੈ, ਜਾਂ ਅਸੀਂ ਫਿਰ ਪਾਠ ਕਰ ਰਹੇ ਹਾਂ, ਜੋ ਵੀ ਕਰਮ ਕਰ ਰਹੇ ਹਾਂ, ਕਿਤੇ ਨਾ ਕਿਤੇ ਮਾਨਸਿਕਤਾ ਇਹ ਕਹਿ ਰਹੀ ਹੈ ਕਿ ਇਹ ਕਰਮ ਕੀਤਿਆਂ ਆ ਮਿਲਦਾ ਹੈ। ਗੁਰਮੁਖ ਪਿਆਰੇ ਬੜੇ ਪਿਆਰੇ ਬਚਨ ਕਹਿ ਰਹੇ ਸੀ। ਕਈਆਂ ਨੇ ਤੇ ਸਿੱਧੇ ਰੂਪ 'ਚ ਹੀ ਵਰਤਣਾ ਸ਼ੁਰੂ ਕਰ ਦਿੱਤਾ ਨਾ ਵੀ ਇਹ ਸ਼ਬਦ ਨਾਲ ਨੌਕਰੀ ਮਿਲੇਗੀ, ਇਹ ਸ਼ਬਦ ਨਾਲ ਤੰਦਰੁਸਤੀ ਮਿਲੇਗੀ, ਇਹ ਸ਼ਬਦ ਨਾਲ ਪੁੱਤਰ ਮਿਲਣਗੇ, ਇਹ ਸ਼ਬਦ ਨਾਲ ਕਲੇਸ਼ ਖਤਮ ਹੋਏਗਾ, ਸੁੱਖ ਮਿਲਣਗੇ, ਧਨ ਮਿਲੇਗਾ। ਗੁਰੂ ਸਾਹਿਬ ਜੀ ਕਹਿੰਦੇ ਵੀ ਮੰਨ ਲਓ ਕੁਝ ਵੀ ਨਾ ਮਿਲੇ, ਕਿਉਂਕਿ ਸਿੱਖੀ ਦੇ ਅੰਦਰ ਜੋ ਸਤਿਗੁਰੂ ਜੀ ਮੱਤ ਦੇ ਰਹੇ ਆ ਉਹ ਇੱਥੋਂ ਲਾਲਚ ਤੋਂ ਸ਼ੁਰੂ ਨਹੀਂ ਹੁੰਦੀ। ਸਿੱਖੀ ਦੀ ਜਿਹੜੀ ਰਾਹ ਹੈ ਉਹ ਸੌਦੇ ਤੋਂ ਨਹੀਂ ਸ਼ੁਰੂ ਹੋ ਰਹੀ। ਲਾਲਚ ਕੀ ਕਹਿੰਦਾ ਕਿ ਜਿਉਂਦੇ ਜੀ ਕੀ ਮਿਲੇਗਾ, ਡਰ ਕੀ ਕਹਿੰਦਾ ਕਿ ਮੌਤ ਤੋਂ ਬਾਅਦ ਕੀ ਹੋਏਗਾ। ਗੁਰੂ ਸਾਹਿਬ ਜੀ ਦੋਨਾਂ ਗੱਲਾਂ ਨੂੰ ਰੱਦ ਕਰਦੇ। ਤੇ ਜੇ ਇਸੇ ਸ਼ਬਦ ਨੂੰ ਅਸੀਂ ਸਮਝ ਲਈਏ ਥੋੜਾ ਜਿਹਾ ਠਰਮੇ ਨਾਲ, ਜਿੰਨੇ ਟਿਕਾਓ ਨਾਲ ਤੁਸੀਂ ਬੈਠੇ ਹੋ, ਉਂਗਲਾਂ ਤੇ ਗਿਣ ਲਿਓ, ਲਗਭਗ ਉੱਨੀ ਸਟੈਪ ਨੇ ਇਸ ਸ਼ਬਦ ਦੇ ਅੰਦਰ। ਮੈਨੂੰ ਇਹ ਲੱਗਦਾ ਜਿਵੇਂ ਪੌੜੀਆਂ ਨੇ, ਤੇ ਪੌੜੀਆਂ ਚੜ੍ਹ ਕੇ ਬੰਦਾ ਹੋਰ ਉੱਚਾ, ਹੋਰ ਉੱਚਾ, ਹੋਰ ਉੱਚਾ ਹੁੰਦਾ ਜਾਂਦਾ ਨਾ, ਤੇ ਫਿਰ ਉਹ ਮੁਕਾਮ ਤੇ ਪਹੁੰਚ ਜਾਂਦਾ, ਮੰਜ਼ਿਲ ਤੇ ਪਹੁੰਚ ਜਾਂਦਾ। ਇਹ ਜਿਹੜਾ ਪਵਿੱਤਰ ਸ਼ਬਦ ਜਿਹਨੂੰ ਤੁਸੀਂ ਸੁਣ ਰਹੇ ਸੀ ਹੁਣੇ ਭਾਈ ਸਾਹਿਬ ਹੋਰਾਂ ਕੋਲੋਂ, ਇਹ ਪੌੜੀਆਂ ਨੇ। ਜਪਜੀ ਸਾਹਿਬ 'ਚ ਇੱਕ ਪੰਕਤੀ ਪੜ੍ਹਦੇ ਹਾਂ, ਏਤ ਰਾਹ ਪਤ ਪੌੜੀਆਂ ਚੜੀਆ ਹੋਏ ਇਕੀਸ।
ਚੜੀਐ ਹੋਏ ਅਕੀਸ।
ਕਹਿੰਦੇ ਜਦੋਂ ਇਸ ਰਾਹ ਦੀਆਂ ਪੌੜੀਆਂ ਚੜੋਗੇ ਤੇ ਇਹ ਪੌੜੀਆਂ ਤੁਹਾਨੂੰ ਕਿੱਥੇ ਲੈ ਕੇ ਜਾਣਗੀਆਂ ਜੀ? ਮਨੁੱਖ ਦੀ ਜ਼ਿੰਦਗੀ ਦੇ ਪੜਾਅ, ਮਨੁੱਖ ਦੀ ਜ਼ਿੰਦਗੀ ਦੀਆਂ ਸਟੇਜਸ ਚੇਂਜ ਆਉਣੀ ਆ।
ਗੱਲਾਂ ਕਰ।
ਕੱਲ ਹੋਰ ਸੀ, ਆ ਜਿਹੜੇ ਸਾਰੇ ਸਮਾਗਮ ਚੱਲ ਰਹੇ ਆ ਨਾ ਜੀ, ਜੋਸ਼ ਹੈ, ਜਜ਼ਬਾ ਹੈ, ਗੁਰੂ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਹੈ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹਦਾ ਅਸਲ 'ਚ ਜਿਹੜਾ ਸਾਨੂੰ ਐ ਕਹੀਏ ਕਿ ਬੇਸਿਕ ਮਕਸਦ ਕੀ ਹੈ ਕਿ ਸਾਨੂੰ ਗੁਰੂ ਸਾਹਿਬ ਦੀ ਆਈਡੀਆਲੋਜੀ ਸਮਝ ਵਿੱਚ, ਅਸੀਂ ਗੁਰੂ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਅਪਣਾ ਸਕੀਏ। ਮਹਾਰਾਜ ਸਾਨੂੰ ਕੀ ਕਹਿ ਰਹੇ ਨੇ, ਸਾਡੇ ਨਾਲ ਗੱਲਾਂ ਕਰ ਰਹੇ ਗੁਰੂ ਤੇਗ ਬਹਾਦਰ। ਤੁਸੀਂ ਬਹੁਤੇ ਗੁਰਮੁਖ ਬਾਣੀ ਪੜ੍ਹਨ ਵਾਲੇ ਬੈਠੇ ਹੋ। ਸਤਵੰਜਾ ਸ਼ਲੋਕ ਸਤਿਗੁਰੂ ਜੀ ਦੇ ਉਚਾਰਨ ਕੀਤੇ ਹੋਏ ਤੇ ਉਨਾਹਠ ਸ਼ਬਦ। ਮੈਨੂੰ ਪਤਾ ਹੈ ਇਸ ਟਾਈਮ ਬਹੁਤ ਵੱਡੀ ਗਿਣਤੀ ਚ ਗੁਰਸਿੱਖ ਉਹ ਨੇ ਜਿਨ੍ਹਾਂ ਨੇ ਸਤਵੰਜਾ ਸ਼ਲੋਕਾਂ ਨੂੰ ਆਪਣੇ ਨਿਤਨੇਮ ਦਾ ਹਿੱਸਾ ਬਣਾਇਆ। ਤੁਹਾਡੇ 'ਚ ਵੀ ਬਹੁਤ ਗੁਰਮੁਖ ਬੈਠੇ ਹੋਣਗੇ ਜਿਹੜੇ ਹਰ ਰੋਜ਼ ਗੁਰੂ ਘਰਾਂ ਦੇ ਅੰਦਰ ਜਾਂ ਨਿੱਜੀ ਤੌਰ ਤੇ ਘੱਟੋ ਘੱਟ ਇਹ ਸਤਵੰਜਾ ਸ਼ਲੋਕ ਰੋਜ਼ ਪੜ੍ਹ ਰਹੇ ਆ। ਤੇ ਤੁਸੀਂ ਇੱਕ ਗੱਲ ਨੋਟ ਕਰਿਓ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸਾਰੀ ਬਾਣੀ ਪੜ੍ਹਦਿਆਂ ਸੁਣਦਿਆਂ ਗੁਰੂ ਸਾਹਿਬ ਜੀ ਗੱਲਾਂ ਕਿਹਦੇ ਨਾਲ ਕਰ ਰਹੇ ਆ? ਤੇ ਮੋਸਟਲੀ ਪੰਜਾਹ ਪਰਸੈਂਟ ਤੋਂ ਵੱਧ ਪੰਕਤੀਆਂ ਵਿੱਚ ਤੁਸੀਂ ਸੁਣੋਗੇ ਗੁਰੂ ਸਾਹਿਬ ਕੀ ਕਹਿੰਦੇ ਨੇ, ਕਹੋ ਨਾਨਕ ਸੁਣ ਰੇ ਮਨਾ।
ਰੇ ਬਣਾ।
ਕਹਿੰਦੇ ਨੇ ਜੀ, ਤੁਹਾਨੂੰ ਯਾਦ ਹੈ। ਮਤਲਬ ਕਿ ਮਹਾਰਾਜ ਕਿਹਨੂੰ ਕਹਿ ਰਹੇ ਨੇ, ਕਿਹਨੂੰ ਸੁਣਾ ਰਹੇ ਨੇ? ਸੁਣ ਰੇ ਮਨਾ, ਮੇਰਿਆ ਮਨਾ ਸੁਣ। ਸਮੱਸਿਆ ਹੀ ਹੈ, ਜਿਹਨੂੰ ਅਸੀਂ ਸੁਣਾਉਣਾ ਸੀ ਉਹ ਸੁਣ ਨਹੀਂ ਪਾ ਰਹੇ, ਉਹ ਚਲਿਆ ਗਿਆ, ਉਹ ਅਬਸੈਂਟ ਹੋ ਗਿਆ। ਕਈ ਵਾਰੀ ਸਰੀਰ ਵੀ ਬੈਠਾ ਹੁੰਦਾ, ਜਿਵੇਂ ਇੱਕ ਟੀਚਰ ਕਹਿੰਦਾ ਨਾ ਕਲਾਸ ਵਿੱਚ, ਉਹ ਸਿੱਧੀ ਆਵਾਜ਼ ਮਾਰ ਕੇ ਕਹੇਗਾ ਤੂੰ ਕਿੱਥੇ ਆ? ਹੁਣ ਬੱਚਾ ਤੇ ਸਰੀਰ ਕਰਕੇ ਉੱਥੇ ਬੈਠਾ, ਪਰ ਟੀਚਰ ਨੂੰ ਪਤਾ ਹੈ ਕਿ ਇਹ ਸਰੀਰ ਕਰਕੇ ਬੈਠਾ ਹੈ, ਇਹਦਾ ਧਿਆਨ ਕਿਤੇ ਹੋਰ ਪਾਸੇ ਹੈ, ਸ਼ਰਾਰਤ ਵੱਲ ਹੈ ਜਾਂ ਬਾਹਰ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਵੀ ਸਾਨੂੰ ਕਹਿੰਦੇ ਵੀ ਤੁਸੀਂ ਸਰੀਰ ਕਰਕੇ ਜਿੱਥੇ ਮਰਜ਼ੀ ਹੋ, ਪਰ ਜੇ ਸੁਣਾਉਣਾ ਹੈ ਤੇ ਤੁਸੀਂ ਕਹੋ, ਕਹੋ ਨਾਨਕ ਸੁਣ ਰੇ ਮਨ।
ਰੇ ਬਣਾ।
ਬਾਰ-ਬਾਰ ਕਹਿੰਦੇ ਮਹਾਰਾਜ, ਬਾਰ-ਬਾਰ। ਇਹਦਾ ਮਤਲਬ ਕਿ ਸਾਰੀ ਗੱਲਬਾਤ ਕਿਹਦੇ ਨਾਲ ਹੈ? ਮਨ ਨਾਲ। ਤੇ ਇਸ ਮਨ ਨੂੰ ਕੀ ਸਮਝਾਉਣਾ ਕਿ ਆਹ ਜਿਹੜਾ ਬਿਜ਼ਨਸ ਹੈ ਨਾ, ਸੁੱਖ ਦਾ ਤੇ ਡਰ ਦਾ, ਲਾਲਚ ਦਾ ਤੇ ਡਰ ਦਾ, ਮਹਾਰਾਜ ਕਹਿੰਦੇ ਬਿਜ਼ਨਸ ਛੱਡ ਦਿਓ। ਇਹ ਤੇ ਸਾਂਝ ਨਹੀਂ ਪਾਉਂਦਾ, ਸਾਨੂੰ ਵਪਾਰੀ ਬਣਾਉਂਦਾ, ਸਾਨੂੰ ਬਾਣੀਏ ਬਣਾਉਂਦਾ। ਜਿਵੇਂ ਗਏ ਦੁਕਾਨ ਤੇ ਕੁਝ ਦਿੱਤਾ ਤੇ ਕੁਝ ਲੈ ਲਿਆ।
ਪਰ ਪ੍ਰੀਤ ਕੁਝ ਹੋਰ ਹੁੰਦੀ ਹੈ, ਉਹ ਸੌਦਾ ਨਹੀਂ ਕਰਦੀ ਪ੍ਰੀਤ। ਪ੍ਰੀਤ ਕੰਡੀਸ਼ਨ ਨਹੀਂ ਰੱਖਦੀ ਵੀ ਮੈਨੂੰ ਕੀ ਮਿਲੇਗਾ। ਕੁਝ ਵੀ ਨਾ ਮਿਲੇ ਤਾਂ ਵੀ ਆਪਣਾ ਆਪਾ ਘੋਲ ਘੁਮਾ ਕੇ, ਮਾਂ ਆ ਨਾ, ਭਾਵੇਂ ਉਹ ਦੁਨਿਆਵੀ ਪਿਆਰ ਹੀ ਹੈ, ਤੇ ਮਾਂ ਸ਼ਰਤਾਂ ਰੱਖਦੀ ਹੈ ਉਸ ਪ੍ਰੀਤ ਵਿੱਚ ਕਿ ਮੈਨੂੰ ਕੀ ਮਿਲੇਗਾ। ਉਹ ਆਪਣੀ ਸੁੰਦਰਤਾ ਨੂੰ, ਆਪਣੇ ਹੁਸਨ ਨੂੰ, ਆਪਣੀ ਜਵਾਨੀ ਨੂੰ ਘੋਲ ਘੋਲ ਕੇ ਦੁੱਧ 'ਚ ਆਪਣੀ ਔਲਾਦ ਨੂੰ ਪਿਆ ਦਿੰਦੀ ਹੈ, ਆਪਣੀ ਐਨਰਜੀ ਨੂੰ, ਆਪਣੇ ਸੁਹੱਪਣ ਨੂੰ, ਸਭ ਕੁਝ ਨੂੰ ਕੁਰਬਾਨ ਕਰ ਦਿੰਦੀ ਹੈ।
ਹੁਣ ਟ੍ਰੇਨ ਤੇ ਚੜ੍ਹਨ ਲੱਗੀਆਂ ਨੇ।
ਜਿਹੜੀ ਚੀਜ਼ ਉਹਨੂੰ ਫਿਰ ਬੜੀ ਵੱਡੀ ਕੀਮਤ ਤਾਰਿਆਂ ਵੀ ਨਹੀਂ ਮਿਲਣੀ, ਉਹ ਸੌਦੇ ਤੋਂ ਬਿਨਾਂ ਕਰ ਰਹੀ ਹੈ।
ਹਨਾ।
ਕਿਉਂ? ਪ੍ਰੀਤ।
ਸਵੇਰੇ ਕਿੰਨੇ ਵਜੇ ਫੜਨਗੇ? ਤਿੰਨ ਵਜੇ?
ਮਹਾਰਾਜ ਕਹਿੰਦੇ ਜੇ ਸੌਦੇ ਕਰ ਰਹੇ ਆ ਤੇ ਪ੍ਰੀਤ ਨਹੀਂ ਪੈਣੀ। ਇਸ ਵਾਸਤੇ ਇਹ ਨਾ ਵੇਖ ਕੇ ਕੀ ਮਿਲਦਾ। ਸੱਚ ਪੁੱਛੋ ਜੇ ਮੈਂ ਸਾਰੀ ਗੱਲ ਕਵਾਂ ਤੇ ਸਾਰਾ ਲੰਬਾ ਵਿਸ਼ਾ ਬਣਾ ਕੇ ਜੋ ਮੈਂ ਕਿਹਾ, ਤੁਸੀਂ ਸਿਆਣੇ ਬੱਚੇ ਬੈਠੇ ਹੋ, ਪੜ੍ਹੀਆਂ ਲਿਖੀਆਂ ਭੈਣਾਂ ਬੈਠੀਆਂ, ਗੁਰਮੁਖ ਵੀਰ ਬੈਠੇ ਆ, ਤੱਤ ਇਹ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਨੂੰ ਦਿੰਦੇ ਆ ਪੋਜ਼ਿਟਿਵਿਟੀ।
ਦੋ ਢਾਈ ਵਜੇ।
ਸਾਡੀ ਸੋਚ ਨੂੰ ਢਹਿੰਦੀ ਕਲਾ 'ਚ ਨਹੀਂ ਜਾਣ ਦਿੰਦੇ, ਸਾਡੀ ਸੋਚ ਨੂੰ ਸਕਾਰਾਤਮਕ ਬਣਾਉਂਦੇ ਆ, ਪੋਜ਼ਿਟਿਵ ਬਣਾਉਂਦੇ ਆ। ਕਹਿੰਦੇ ਕੀ ਹੋਏਗਾ ਜੇ ਦੁੱਖ ਹੈ? ਜੇ ਤੁਹਾਨੂੰ ਕੋਈ ਕਹਿੰਦਾ ਵੀ ਆਓ ਮੇਰੀ ਮੇਰੀ ਗੱਲ ਮੰਨੋ, ਮੇਰੇ ਪਿੱਛੇ ਲੱਗ ਕੇ ਤੁਰੋ, ਦੁੱਖ ਨਹੀਂ ਆਏਗਾ, ਤੇ ਸਮਝ ਲਓ ਝੂਠ ਬੋਲ। ਸੁੱਖ ਦੁੱਖ ਦੋਏ ਤਰ ਕੱਪੜੇ। ਜੇ ਕੱਪੜੇ ਸਵੇਰੇ ਪਾਏ ਆ ਤੇ ਕੌਣ ਕਹਿੰਦਾ ਵੀ ਸ਼ਾਮ ਤੱਕ ਮੈਲੇ ਨਹੀਂ ਹੋਣਗੇ?
ਪਹਿਲੇ ਚ।
ਭਾਈ ਕੁਦਰਤੀ ਆ, ਪ੍ਰਕਿਰਤੀ ਦਾ ਨਿਯਮ ਹੈ, ਹਾਲਾਤ ਨੇ, ਸਮਾਂ ਹੈ, ਜਿਹੜੇ ਸਾਫ਼ ਪਾਏ ਉਹਨਾਂ ਨੇ ਮੈਲੇ ਹੋਣਾ ਹੀ ਹੈ। ਜਾਂ ਅਸੀਂ ਕਹੀਏ, ਕੋਈ ਦਾਅਵਾ ਕਰਕੇ ਕਹੇ, ਕੋਈ ਜਾਦੂ ਵਰਤ ਕੇ, ਕੋਈ ਮੰਤਰ ਪੜ੍ਹ ਕੇ, ਕੋਈ ਸਾਧਨ ਵਸੀਲੇ ਨਾਲ ਵੀ ਮੇਰੇ ਪਿੱਛੇ ਲੱਗੋ, ਮੈਂ ਇਕੱਲਾ ਬਚਪਨ ਹੀ ਰਹਿਣ ਦਿਆਂਗਾ। ਬਚਪਨ ਬੜਾ ਬੇਪਰਵਾਹ ਹੈ, ਚਿੰਤਾ ਹੀ ਕੋਈ ਨਹੀਂ ਹੈ, ਤੇ ਤੁਸੀਂ ਬਚਪਨ 'ਚ ਹੀ ਰਹੋਗੇ, ਕਦੀ ਏਦਾਂ ਹੋਣਾ? ਨਹੀਂ। ਬਚਪਨ ਨੇ ਖਤਮ ਹੋਣਾ, ਜਵਾਨੀ ਨੇ ਆਉਣਾ। ਫਿਰ ਕੋਈ ਕਹੇ ਵੀ ਨਹੀਂ, ਜਵਾਨੀ ਬੜੀ ਬਲਵਾਨ ਹੈ, ਬੜੀ ਤਾਕਤਵਰ ਹੈ, ਬੜੀ ਸੁੰਦਰ ਹੈ, ਤੇ ਤੁਸੀਂ ਜਿੱਦਾਂ ਦੇ ਹੋ ਉਦਾਂ ਦੇ ਰਹੋਗੇ, ਨਹੀਂ ਰਹਿਣਾ, ਫਿਰ ਬੁਢੇਪੇ ਨੇ ਵੀ ਆਉਣਾ। ਕੋਈ ਕਹੇ ਤੰਦਰੁਸਤੀ ਰਹੋਗੇ, ਨਹੀਂ ਰਹਿਣਾ ਭਾਈ, ਬਿਮਾਰ ਵੀ ਹੋਣਾ, ਸਰੀਰ ਨੇ ਖੀਨ ਵੀ ਹੋਣਾ, ਸਰੀਰ ਨੇ ਕਮਜ਼ੋਰ ਵੀ ਹੋਣਾ, ਸਰੀਰ ਨੇ ਬਿਨਸਣਾ ਵੀ ਹੈ। ਇਹ ਤੇ ਉਹ ਗੱਲ ਹੋਈ ਕਿ ਕੋਈ ਦਾਅਵਾ ਕਰੇ ਕਿ ਦਿਨ ਹੀ ਰਹੇਗਾ, ਰਾਤ ਨਹੀਂ ਆਏਗੀ, ਇਹ ਝੂਠ ਹੈ। ਸੁੱਖ ਹੀ ਰਹਿਣਗੇ, ਇਹ ਸਭ ਤੋਂ ਵੱਡਾ ਝੂਠ ਹੈ। ਮਹਾਰਾਜ ਕਹਿੰਦੇ ਤੁਹਾਡੀ ਜ਼ਿੰਦਗੀ ਦਾ ਹਿੱਸਾ ਨੇ ਦੁੱਖ ਸੁੱਖ।
ਤੇ ਜਦੋਂ ਉਹ ਸਿੱਖ ਨੂੰ ਸੁਣਾਉਂਦੇ ਆ ਤੇ ਉਹਨੂੰ ਮੈਂਟਲੀ ਪ੍ਰਿਪੇਅਰ ਕਰਦੇ ਆ ਕਿ ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਤੂੰ ਨੈਗੇਟਿਵ ਨਹੀਂ, ਤੂੰ ਢਹਿੰਦੀ ਕਲਾ 'ਚ ਨਹੀਂ ਜਾਣਾ। ਹਾਲਾਤ ਬੱਤਰ ਹੋ ਸਕਦੇ ਨੇ, ਹਾਲਾਤ ਬਹੁਤ ਮਾੜੇ। ਹੁਣ ਕੱਲ੍ਹ ਤੱਕ ਬਸੰਤ ਹੋਵੇ, ਸਰਦੀ ਸ਼ੁਰੂ ਹੋ ਗਈ, ਰੁੱਖ ਰੁੰਡ ਮੁੰਡ ਹੋ ਗਏ, ਤੇ ਜੇ ਕੋਈ ਕਹੇ ਨਹੀਂ ਮੇਰੇ ਕੋਲ ਸ਼ਕਤੀ ਹੈ, ਮੈਂ ਬਸੰਤ ਹੀ ਰਹਿਣ ਦਿਆਂਗਾ, ਇਹ ਤੇ ਵਾਹਿਗੁਰੂ ਦਾ ਨਿਯਮ ਹੈ ਵਿਭਿੰਨਤਾ। ਪੁਰਾਣੇ ਪੱਤੇ ਝੜਨਗੇ, ਨਵੇਂ ਪੱਤੇ ਪੁੰਗਰਨਗੇ। ਭਈ ਨਿਯਮ ਬਣਾਇਆ ਹੋਇਆ ਪਰਮੇਸ਼ਰ ਨੇ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜੇ ਆਪਣੇ ਸਿੱਖਾਂ ਨੂੰ ਵਾਕਈ ਮੈਂਟਲੀ ਪ੍ਰਿਪੇਅਰ ਨਾ ਕੀਤਾ ਹੁੰਦਾ ਦੁੱਖਾਂ ਵਿੱਚ ਖਿੜੇ ਰਹਿਣ ਲਈ, ਤੇ ਫਿਰ ਆਰੇ ਰੱਖ ਕੇ ਸਿਰ ਤੇ ਪ੍ਰੇਮ ਦੇ ਸੋਹਲੇ ਨਹੀਂ ਸੀ ਗਾਏ। ਜਿਸਮ ਚੀਰਿਆ ਜਾ ਰਿਹਾ ਤੇ ਭਾਈ ਮਤੀ ਦਾਸ ਜੀ ਗਾ ਰਹੇ ਨੇ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ।
ਦੁੱਖ ਪਾਪ ਕਾ ਨਾਸ।
ਹੁਣ ਕਮਾਲ ਹੋ ਗਈ ਸਾਧ ਸੰਗਤ, ਇਹ ਚੜ੍ਹਦੀ ਕਲਾ ਕਿੱਥੋਂ ਆਈ ਹੈ? ਉਹ ਕਹਿੰਦੇ ਤੁਹਾਨੂੰ ਇੰਨਾ ਖੌਫ ਦਿਆਂਗੇ, ਇੰਨਾ ਡਰ ਦਿਆਂਗੇ, ਤੁਸੀਂ ਆਪਣੇ ਸਾਥੀਆਂ ਦੀ ਮੌਤ ਵੇਖੋਗੇ ਤੁਹਾਡੀ ਰੂਹ ਕੰਬ ਜਾਏਗੀ, ਇੰਨੀ ਭਿਆਨਕ ਮੌਤ ਦਿਆਂਗੇ। ਜਿਉਂਦੇ ਜੀ ਕਿਸੇ ਮਨੁੱਖ ਨੂੰ ਇੰਨੇ ਟੈਂਪਰੇਚਰ ਦੇ ਵਿੱਚ ਉਬਾਲਣਾ ਕਿ ਉਹਦਾ ਮਾਸ ਹੱਡੀਆਂ ਤੋਂ ਜੁਦਾ। ਤੁਸੀਂ ਵੇਖੋ, ਇੱਕ ਘੁੱਟ ਗਰਮ ਪਾਣੀ, ਸਿੰਪਲ ਮਾੜੀ ਮੋਟੀ ਤੱਤੀ ਚਾਹ ਸਾਡੇ ਉੱਤੇ ਕਿਤੇ ਡਿੱਗ ਪਏ, ਡਰਨਾ ਔਖਾ ਹੋ ਜਾਂਦਾ। ਮਣਾ ਮੂੰਹ ਬਾਲਣ ਬਲ ਰਿਹਾ, ਅੱਗ ਲਾਟਾਂ ਛੱਡ ਰਹੀ ਹੈ, ਭਾਂਬੜ ਮਚੇ ਹੋਏ ਆ, ਦੇਗ ਦਾ ਪਾਣੀ ਰਿੱਝ ਰਿਹਾ ਤੇ ਭਾਈ ਦਿਆਲਾ ਜੀ ਵਿੱਚ ਉੱਬਲ ਰਹੇ ਨੇ, ਦੁੱਖ ਮਹਿ ਦੁੱਖ ਨਹੀਂ ਮਾਨੈ।
ਇਹ ਮਾਨੈ।
ਇਹ ਪ੍ਰੈਕਟੀਕਲ ਹੈ, ਵਿਆਖਿਆ ਹੈ, ਇਹ ਸ਼ਬਦ ਦੀ ਵਿਆਖਿਆ ਹੈ, ਮੇਰੀਆਂ ਗੱਲਾਂ ਨਾਲ ਵਿਆਖਿਆ ਨਹੀਂ ਹੋਣੀ, ਉਹਨਾਂ ਨੇ ਜੂ ਕੇ ਵਿਆਖਿਆ ਕੀਤੀ। ਤੇ ਜੇ ਉਹਨਾਂ ਨੇ ਇਹੀ ਸਬਜ਼ ਬਾਗ ਦਿਖਾਏ ਹੁੰਦੇ, ਝੂਠ ਬੋਲਿਆ ਹੁੰਦਾ ਵੀ ਫਲਾਣੇ ਬਾਬਾ ਜੀ ਕੋਲ ਜਾਓਗੇ ਦੁੱਖ ਨਹੀਂ ਆਉਣੇ, ਗੁਰੂ ਸਾਹਿਬ ਨੇ ਕਿਹਾ ਸੀ ਦੁੱਖ ਆਉਣੇ ਨੇ, ਪਰ ਤੁਹਾਡੀ ਸੁਰਤ ਇੰਨੀ ਬਲਵਾਨ ਹੋਵੇ, ਤੁਸੀਂ ਅੰਦਰੋਂ ਅੰਦਰੋਂ ਇੰਨੇ ਸਟਰੋਂਗ ਹੋਵੋ ਵੀ ਦੁੱਖਾਂ ਦੇ ਹੜ੍ਹ ਆ ਜਾਣ, ਤੁਸੀਂ ਫਿਰ ਵੀ ਦੁਖੀ ਨਾ ਹੋ। ਇਹ ਕਿੱਡੀ ਗਹਿਰੀ ਫਿਲਾਸਫੀ ਹੈ ਜੀ। ਦੁੱਖ ਹੋਣਾ ਹੋਰ ਚੀਜ਼ ਹੈ ਤੇ ਦੁਖੀ ਹੋਣਾ ਹੋਰ। ਤੁਸੀਂ ਵੇਖੋ ਬੜੇ ਬੰਦੇ ਮਿਲਣਗੇ ਤੁਹਾਨੂੰ, ਉਹਨਾਂ ਕੋਲ ਸੁੱਖ ਦੇ ਬੜੇ ਸਾਧਨ ਨੇ, ਮਹਿਲ ਨੇ, ਧਨ ਹੈ, ਸੰਪਤੀ ਹੈ, ਬੜਾ ਕੁਛ ਹੋਏਗਾ ਘਰ ਦੇ ਅੰਦਰ, ਧੀਆਂ ਪੁੱਤਰ ਵੀ ਨੇ। ਜਿਹੜੀਆਂ ਜਿਹੜੀਆਂ ਚੀਜ਼ਾਂ ਅਸੀਂ ਸਮਝਦੇ ਹਾਂ ਵੀ ਬੱਲੇ ਇਸ ਬੰਦੇ ਦੀ ਕੋਠੀ ਬੜੀ ਵੱਡੀ ਹੈ, ਇਹਦੇ ਕੋਲ ਬੈਂਕ ਬੈਲੈਂਸ ਬੜਾ ਹੈ, ਇਹਦੇ ਕੋਲ ਹਰ ਸੁਵਿਧਾ ਹੈ, ਤੇ ਤੁਸੀਂ ਪੁੱਛ ਕੇ ਵੇਖੋ ਵੀ ਭਾਈ ਤੂੰ ਸੁਖੀ ਹੈ?
ਗੁਰੂ ਸਾਹਿਬ ਨੂੰ ਕਹਿਣਾ ਪਿਆ ਨਾ ਕਿ ਨਾਨਕ ਦੁਖੀਆ ਸਭ ਸੰਸਾਰ। ਇਸ ਵਾਸਤੇ ਜ਼ਿੰਦਗੀ ਦਾ ਹਿੱਸਾ ਹਨ। ਬੇਪਰਵਾਹ ਬਚਪਨ ਸਦਾ ਨਹੀਂ ਰਹਿਣਾ, ਤਾਕਤਵਰ ਜਵਾਨੀ ਸਦਾ ਨਹੀਂ ਰਹਿਣੀ, ਲਾਚਾਰ ਬੇਵਸ ਬੁਢੇਪਾ ਵੀ ਆਉਣਾ, ਸਰੀਰ ਖੀਨ ਵੀ ਹੋਣਾ, ਅੱਖਾਂ ਦੀ ਜੋਤ ਵੀ ਮੱਧਮ ਹੋਣੀ ਹੈ, ਕੰਨਾਂ ਦੀ ਆਵਾਜ਼ ਵੀ। ਇਸ ਨਿਯਮ ਹੈ ਜੀ ਵਾਹਿਗੁਰੂ ਦਾ। ਮਹਾਰਾਜ ਕੀ ਦੇ ਰਹੇ ਨੇ? ਐਸੀ ਚੜ੍ਹਦੀ ਕਲਾ। ਸੁੱਖ ਹਨ, ਬੰਦੇ ਨੂੰ ਪੁੱਛੋ ਕਹਿੰਦਾ ਸੁਖੀ ਨਹੀਂ ਹੈ। ਧੀਆਂ ਪੁੱਤਰ ਵੀ ਨੇ, ਧਨ ਖਜ਼ਾਨਾ ਵੀ ਹੈ, ਪੋਸਟ ਪਦਵੀ ਸ਼ੋਹਰਤ ਸਭ ਕੁਝ ਹੈ। ਮਹਾਰਾਜ ਨੂੰ ਲਿਖਣਾ ਪਿਆ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਕਿਹਾ ਨਾ, ਕਹਿੰਦੇ ਵੀ ਜ਼ਮੀਨਾਂ ਦੀ ਜਾਇਦਾਦਾਂ ਦੀ ਮਾਲਕੀ ਛੱਡੋ, ਸਾਰੀ ਦੁਨੀਆ ਦਾ ਮਾਲਕ ਬਣ ਕੇ ਰਾਜਾ ਬਣ ਕੇ ਬਹਿ ਜੇ, ਉਹਨੂੰ ਪੁੱਛ ਕੇ ਵੇਖੋ ਫਿਰ ਵੀ ਦੁਖੀ ਹੈ। ਤੋ ਦੋ ਗੱਲਾਂ ਸਮਝ ਲੈਣੀਆਂ ਸਾਧ ਸੰਗਤ, ਇੱਕ ਤੇ ਮਰਨ ਤੋਂ ਬਾਅਦ ਦਾ ਡਰ, ਪਤਾ ਨਹੀਂ ਕਿੱਥੇ ਜਾਵਾਂਗੇ, ਮੁਕਤੀ, ਇਹ ਵੀ ਬਿਜ਼ਨਸ ਚੱਲ ਰਿਹਾ, ਅੱਜ ਵੀ ਚੱਲ, ਕਿਹੜਾ ਕਿਸੇ ਨੇ ਆ ਕੇ ਦੱਸਣਾ? ਮੇਰੇ ਵਰਗਾ ਪਖੰਡੀ ਬੰਦਾ ਆਏਗਾ, ਸਾਰਾ ਕੁਝ ਲੁੱਟ ਕੇ ਖਾ ਕੇ ਚਲਿਆ ਜਾਏਗਾ। ਇੱਕ ਪੂਰਾ ਅਡੰਬਰ ਰਚਿਆ ਹੋਇਆ, ਇੱਕ ਪੂਰਾ ਸਟਰਕਚਰ ਬਣਿਆ ਹੋਇਆ, ਉਹਦੇ ਤੇ ਵਰਿਆਂ ਤੋਂ ਸੈਂਕੜੇ ਸਾਲਾਂ ਤੋਂ ਪੂਰਾ ਧੰਦਾ ਚੱਲ ਰਿਹਾ, ਤੇ ਅਸੀਂ ਸੋਚਦੇ ਹਾਂ ਵੀ ਸਾਡਾ ਬਾਪੂ ਮੁਕਤ ਹੋ ਗਿਆ, ਸਾਡੀ ਬੇਬੇ ਮੁਕਤ ਹੋ ਗਈ। ਗੁਰੂ ਸਾਹਿਬ ਕਹਿੰਦੇ ਨੇ ਇਹ ਚੀਜ਼ਾਂ ਦੀ ਲਾਲਸਾ ਛੱਡ ਦੇ। ਬੜਾ ਪਿਆਰਾ ਬਚਨ ਹੈ ਸਾਧ ਸੰਗਤ, ਸਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਦਾਰਸ਼ਨਿਕ ਪਹਿਲੂ ਹੈ, ਜੇ ਕਿਤੇ ਸਾਨੂੰ ਸਮਝ ਆ ਜੇ। ਜੋ ਨਰ ਦੁੱਖ ਮਹਿ ਦੁੱਖ ਨਹੀਂ ਮਾਨੈ, ਦੁੱਖ ਵਿੱਚ ਹੈ ਪਰ ਦੁਖੀ ਨਹੀਂ ਹੈ, ਤੇ ਨਾ ਹੀ ਉਹਨੂੰ ਸੁੱਖ ਦੀ ਲਾਲਚ ਹੈ। ਬੰਦਾ ਉਹ ਦੁਖੀ ਹੁੰਦਾ ਜਿਹੜਾ ਕਹਿੰਦਾ ਹਾਏ ਇਹ ਹਾਲਾਤ ਮੈਨੂੰ ਤੰਗ ਕਰ ਰਹੇ ਨੇ, ਛੇਤੀ ਛੇਤੀ ਸਮਾਂ ਬਦਲ ਜਾਏ। ਉਹ ਜਿਹੜੇ ਵੀ ਹਾਲਾਤ ਵਿੱਚ ਹੈ ਉਹ ਟਿਕਿਆ ਹੋਇਆ। ਉਹਨੂੰ ਉਹਦੇ ਅੰਦਰ ਕੀ ਹੋਏਗਾ? ਸ਼ਿਕਵੇ ਨਹੀਂ ਹੋਣਗੇ, ਉਹਦੇ ਅੰਦਰ ਉਲਾਮੇ ਨਹੀਂ ਹੋਣਗੇ, ਮਿਹਣੇ ਨਹੀਂ ਹੋਣਗੇ, ਉਹ ਨਿਰਾਸ਼ ਨਹੀਂ ਹੋਏਗਾ ਵੀ ਹਾਏ ਮੈਨੂੰ ਕੀ ਮਿਲਿਆ, ਮੈਂ ਇੰਨਾ ਧਰਮ ਕਰਮ ਕੀਤਾ, ਮੈਂ ਇੰਨਾ ਪਾਠ ਕੀਤਾ। ਉੱਥੇ ਬੈਠਾ ਵੀ ਉਹ ਸ਼ੁਕਰ ਕਰ, ਕਿਉਂਕਿ ਲਾਲਸਾ ਹੀ ਨਹੀਂ ਹੈ। ਸੁਖ ਸਨੇਹ ਅਰ ਭੈ ਨਹੀਂ ਜਾਂ ਕੈ, ਜਿਹੜਾ ਡਰਦਾ ਪੂਰਾ ਬਿਜ਼ਨਸ ਜੋਰਾਂ ਤੇ। ਔਰ ਇਹ ਇਦਾਂ ਦਾ ਬਿਜ਼ਨਸ ਹੈ ਜਿਵੇਂ ਮੰਨ ਲਓ ਕਿਸੇ ਪਸ਼ੂਆਂ ਦਾ ਡਾਕਟਰ ਹੁੰਦਾ ਨਾ, ਤੇ ਮਾੜਾ ਮੋਟਾ ਜੇ ਕਿਤੇ ਨੁਕਸ ਹੈ ਵੀ ਹੈ ਤੇ ਪਸ਼ੂ ਨੂੰ ਕਿਹੜਾ ਬੋਲ ਕੇ ਕਹਿਣਾ ਵੀ ਮੇਰੇ ਟੀਕੇ ਦੀ ਦਰਦ ਹੋਈ। ਉਹ ਹਾਲਤ ਇੱਥੇ ਆ, ਬੰਦਾ ਮਰ ਚੁੱਕਿਆ, ਮਰੇ ਦਾ ਬਿਜ਼ਨਸ ਹੋ ਰਿਹਾ, ਇੱਕ ਡਰ ਦਾ ਜਾਲ ਵਿਛਾਇਆ ਹੋਇਆ, ਲੁੱਟਿਆ ਜਾ ਰਿਹਾ। ਗੁਰੂ ਸਾਹਿਬ ਜੀ ਕਹਿੰਦੇ ਭੈ ਤੋਂ ਮੁਕਤ ਹੋ, ਪੋਜ਼ਿਟਿਵ ਸੋਚ ਰੱਖ। ਦੁੱਖ ਆਉਣੇ ਨੇ ਜ਼ਿੰਦਗੀ 'ਚ, ਆਰੇ ਵੀ ਸਿਰ ਤੇ ਰੱਖੇ ਜਾ ਸਕਦੇ ਨੇ, ਦੇਗਾਂ, ਦੇਗਾਂ 'ਚ ਵੀ ਉਬਾਲਿਆ ਜਾ ਸਕਦਾ ਹੈ, ਰੂੰ 'ਚ ਬੰਨ੍ਹ ਕੇ ਵੀ ਸਾੜਿਆ ਜਾ ਸਕਦਾ ਹੈ। ਆਹੀ ਸਬਕ ਸੀ ਜਿਹੜਾ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਮਾਂ ਗੁਜਰੀ ਨੇ ਦ੍ਰਿੜ ਕਰਵਾ ਦਿੱਤਾ।
ਉਹਨਾਂ ਨੂੰ ਸਿਖਾਇਆ ਹੋਇਆ ਸੀ ਵੀ ਆਨੰਦਾਂ ਦੀ ਪੁਰੀ ਵਾਲਾ ਆਨੰਦ ਨਹੀਂ ਰਹਿਣਾ ਸਦਾ, ਇਹ ਲੇਪ ਤਲਾਈਆਂ ਹੋ ਸਕਦਾ ਸਦਾ ਨਾ ਰਹਿਣ। ਉਹ ਗੁਰੂ ਕੇ ਲਾਲ ਨੇ, ਤੇ ਕੀ ਉਹਨਾਂ ਦੀ ਜ਼ਿੰਦਗੀ 'ਚ ਦੁੱਖ ਨਹੀਂ ਆਇਆ? ਗੁਰੂ ਕੇ ਸਿੱਖ ਨੇ ਜਿਨ੍ਹਾਂ ਦੇ ਸਿਰਾਂ ਤੇ ਆਰੇ ਰੱਖੇ ਹੋਏ ਆ, ਉਹ ਸਾਡੇ ਨਾਲੋਂ ਘੱਟ ਬਾਣੀ ਨਹੀਂ ਸੀ ਪੜ੍ਹਦੇ। ਪਰ ਅਸਲ ਵਿੱਚ ਇਹਦਾ ਅਰਥ ਕੀ ਸੀ ਕਿ ਅੰਦਰੋਂ ਬਲਵਾਨ ਹੋਣਾ, ਸੁਰਤ ਦਾ ਤਾਕਤਵਰ ਹੋਣਾ। ਇਸ ਵਾਸਤੇ ਉਹ ਦੁੱਖਾਂ ਵਿੱਚ ਹਨ ਪਰ ਦੁਖੀ ਨਹੀਂ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਨ। ਮਨ ਕਿੰਨੀ ਛੇਤੀ ਡੋਲਦਾ ਹੈ। ਇੱਕ ਜ਼ਰਾ ਜਿੰਨਾ, ਇੱਕ ਰੰਚਕ ਮਾਤਰ, ਇੱਕ ਰੇਤੇ ਦੇ ਕਣ ਜਿੰਨੀ ਵਸਤੂ ਪਈ ਹੋਵੇ ਨਾ, ਮਨ ਡੋਲ ਜਾਂਦਾ ਛੇਤੀ ਨਾਲ ਫੜਾ। ਮਹਾਰਾਜ ਕਹਿੰਦੇ ਤੇਰਾ ਮਨ ਇੰਨਾ ਸੰਤੁਸ਼ਟ ਹੋਵੇ ਜਿਵੇਂ ਕਿਸੇ ਨੇ ਮਿੱਟੀ ਦਾ ਢੇਰ ਬਾਹਰ ਸੁੱਟਿਆ ਹੋਵੇ, ਕਦੀ ਤੂੰ ਚੁੱਕ ਕੇ ਘਰ ਲਿਆਂਦਾ? ਮਿੱਟੀ ਹੈ। ਤੈਨੂੰ ਸੋਨੇ ਦਾ ਢੇਰ ਵੀ ਮਿਲ ਜੇ, ਤੇਰੇ ਅੰਦਰ ਲਾਲਚ। ਵਾਹਿਗੁਰੂ ਤੇਗ ਬਹਾਦਰ ਪਾਤਸ਼ਾਹ, ਤੁਸੀਂ ਕਿੱਦਾਂ ਦੀ ਘਾੜਤ ਘੜਦੇ ਹੋ ਜੀ ਸਾਡੀ? ਤੁਸੀਂ ਕਿੰਨੇ ਸਬਰ ਤੇ ਸੰਤੋਖ ਵਾਲਾ ਸਾਨੂੰ ਜੀਵਨ ਦੇਣਾ ਚਾਹੁੰਦੇ ਹੋ। ਕੰਚਨ ਮਾਟੀ ਮਨ ਹੈ। ਅਗਲਾ ਕਹੇ ਮਿੱਟੀ ਪਈ ਹੋਈ, ਸੋਨਾ ਪਿਆ ਹੋਇਆ ਤੇ ਬਿਰਤੀ ਉਧਰ ਜਾਏ ਹੀ ਨਾ, ਉਹ ਕਹਿੰਦੇ ਜਿੱਦਾਂ ਦੀ ਮਿੱਟੀ ਆਈ ਮਿੱਟੀ ਹੈ, ਮੇਰੇ ਵਾਸਤੇ ਤੇ ਕੁਛ ਵੀ ਨਹੀਂ। ਨਹਿ ਨਿੰਦਿਆ ਨਹਿ ਉਸਤਤ ਜਾ ਕੈ। ਗੁਰੂ ਸਾਹਿਬ ਜੀ ਦੇ ਵਿਰੋਧ ਵਿੱਚ ਕਿੰਨੇ ਲੋਕ ਖੜੇ ਹੋਏ। ਆਪ ਜੀ ਸੁਣ ਰਹੇ ਸੀ ਗੁਰਮੁਖਾਂ ਕੋਲੋਂ। ਬਾਬਾ।